ਬਸ ਉਹ ਬੰਦੇ ਨਹੀਂ ਚੱਕਰੇ ਚੱਕਣ ਤੋਂ ਬਜਾ ਉਹਨਾਂ ਨੂੰ ਭੇਜ ਰਿਆ ਉਲਟਾ ਸਾਨੂੰ ਤਮਕਿਆ ਚਾਹ ਪੰਜ ਮੈਂ 9 ਤਰੀਕ ਦੇ ਨਿਆਣੇ ਸਕੂਲ ਵੀ ਨਹੀਂ ਭੇਜਿਆ ਨਾ ਮੈਂ ਵਿਆਹ ਦੇਖੇ ਮੇਰੇ ਮੁੰਡੇ ਦਾ ਵਿਆਹ ਇੰਨਾ ਖਰਾਬ ਕੀਤਾ ਮੇਰੇ ਮੁੰਡੇ ਦੇ ਲੈਣਾ ਤੇ ਕਠੀਟ ਕੇ ਲੈ ਕੇ ਗਏ ਉਹਦੇ ਨਾਲ ਲੁੱਟ ਖੋ ਵੀ ਉਹਦੀ ਕਰ ਲਈ ਉਹਨਾਂ ਨੇ ਤੇ ਉਹਨੂੰ ਮਾਰਿਆ ਵੀ ਦਿੱਤਾ ਇਹਨਾਂ ਨੇ ਮੰਨਿਆ ਕੀਤਾ ਵੀ ਜਦੋਂ ਤੁਹਾਨੂੰ ਬੁਲਾਇ ਨਹੀਂ ਤੁਸੀਂ ਕੋਆ ਉਹ ਹੀ ਰਾਜੇ ਸੇ ਵਿੱਚ ਉਹ ਇਹਨਾਂ ਨੇ ਕੜ ਕੱਢਣ ਉਹ ਆਗੇ ਬੰਦੇ ਔਰ ਅੱਗੇ ਵੀ ਕਈ ਵਾਰੀ ਇਹ ਉਹ ਗਲਤ ਕੰਮ ਕਰ ਚੁੱਕੇ ਹੈਗੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਘਟਮਾਰ ਵੀ ਹੋਈ ਆ ਸਾਰਾ ਕੁਝ ਆ ਦਾਖਲ ਹੋਇਆ ਸੀ ਮੁੰਡਾ ਇੱਕ ਵੀ ਇੱਕ ਲੜਾਈ ਝਗੜੇ ਦਾ ਇੱਕ ਗਿੰਡਾ ਐਂਸੀ ਕਰਾਂਦਾ ਜਿਹੜੀ ਇਹਨੇ ਹੱਲ ਕੀ ਕਰਾਣਾ ਵਾ ਆ ਕੇ ਤੇ ਜੋ ਵੀ ਹੁੰਦੀ ਮਾਰੀ ਗੱਲ ਇਹ ਕਹਦੂ ਗੁੰਡਾ ਕਰਦੀ ਆ ਅਗਰ ਉਹ ਗੁੰਡਾ ਕਰਦੀ ਕਰਦੇ ਨੇ ਇਹਨੂੰ ਤਾਂ ਗੁੰਡਾਗਰਦੀ ਕਰਦੀ ਆ ਨਾਲ ਇਹਦੇ ਕੁਝ ਦਿਨ ਪਹਿਲਾਂ ਮੁਹੱਲਾ ਕਲਸੀ ਨਗਰ ਫਿਲੌਰ ਵਿੱਚ ਮੁੰਡੇ ਦੇ ਵਿਆਹ ਸਮੇਂ ਪੈਸੇ ਬਾਰਨ ਤੋਂ ਝਗੜਾ ਹੋ ਗਿਆ ਵਿਆਹ ਮੌਕੇ ਸੁਨੀਲ ਕੁਮਾਰ ਅਤੇ ਉਸਦੇ ਪਿਤਾ ਕਨਈਆ ਤੇ ਉਸਦੇ ਇੱਕ ਰਿਸ਼ਤੇਦਾਰ ਨੇ ਵਿਆਹ ਵਿੱਚ ਪੈਸੇ ਬਾਰਨ ਤੇ ਝਗੜਾ ਸ਼ੁਰੂ ਕਰ ਦਿੱਤਾ ਦੁੱਲੇ ਦੀ ਮਾ ਮਾਲਾ ਨੇ ਦੋਸ਼ ਲਗਾਏ ਕਿ ਵਿਅਕਤੀ ਨੇ ਸਾਡੇ ਮੁੰਡੇ ਦੇ ਵਿਆਹ ਵਿੱਚ ਖਲਲ ਪਾਇਆ ਅਤੇ ਕੁੱਟਮਾਰ ਕੀਤੀ। ਥਾਣਾ ਫਲੋਰ ਵਿਕੇ ਦਰਗਾਸਤ ਦਿੱਤੀ ਪਰ ਪੁਲਿਸ ਵੱਲੋਂ ਕੋਈ ਐਕਸ਼ਨ ਨਾ ਲੈਣ ਤੇ ਗੁੱਸੇ ਵਰਜੋ ਥਾਣਾ ਫਲੋਰ ਮੋਰੇ ਧੰਨਾ ਲਾ ਦਿੱਤਾ। ਥਾਣੇ ਦਾ ਤਰਮਿੰਦਰ ਆਪਣੇ ਸਾਥੀਆਂ ਨਾਲ ਮੁਹੱਲੇ ਵਿੱਚ ਪਹੁੰਚੇ ਅਤੇ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਥਾਣੇ ਦਾ ਤਰਮਿੰਦਰ ਨੇ ਇਹ ਵੀ ਕਿਹਾ ਕਿ ਚੋਨ ਜੱਪਤੇ ਕਰਨ ਧੰਨੇ ਲਗਾਉਣ ਦੀ ਮਨਾਹੀ ਹੈ। ਧੰਨਾ ਦੇਣ ਵਾਲੇ ਵਿਰੁੱਧ ਵੀ ਬਣਦੀ ਕਾਰਵਾਈ ਹੋ ਸਕਦੀ ਹੈ। ਮੁਰਾਰੀ لال ਨੇ ਦੱਸਿਆ ਕਿ ਸੁਨੀਲ ਕੁਮਾਰ ਤੇ ਕਨਈਆ لال ਨੇ ਕੁੱਟਮਾ ਨਹੀਂ ਕੀਤੀ ਸਾਡੇ ਬੰਦੇ ਆ ਤੇ ਝੂਠੇ ਕੁੱਟਮਰ ਕਰਨ ਦੇ આરોਪ ਲਾ ਰਹੇ ਹਨ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕੇਸ ਦੀ ਜਾਂਚ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ ਕੀ ਨਾਇ ਤੁਹਾਡਾ ਤੇ ਕੀ ਹੋਇਆ ਮਾਲਾ ਮੇਰਾ ਨਾਇਆ ਕੀ ਹੋਇਆ ਮੇਰੇ ਮੁੰਡੇ ਦਾ ਵਿਆਹ ਸੀ ਮੁੰਡੇ ਆਏ ਉਹਨਾਂ ਨੇ ਖਪਖਾਨਾ ਕੀਤਾ ਕੁੜੀਆਂ ਨਾਲ ਟੀਚਰਾਂ ਕੀਤੀਆਂ ਤੇ ਸਾਡੇ ਵਿਆਹ ਦਾ ਫੰਕਸ਼ਨ ਸਾਰਾ ਖਰਾਬ ਕੀਤਾ ਉਹਨਾਂ ਨੇ ਕੌਣ ਸੀ ਤੇਰੀ ਓਹ ਤਨੀਲ ਸੀ ਵੀ ਜੇ ਸੀ ਅਜੇ ਸੀ ਨੇਪਾਲੀ ਸੀ ਇਹਨਾਂ ਨੇ ਗਲਤੀ ਹੋਈ ਕੀ ਕਰਦੇ ਕੁੜੀਆਂ ਨੱਚਦੀਆਂ ਸੀ ਉਹਨਾਂ ਤੇ ਪੈਸੇ ਵਾਰਦੇ ਸੀ ਹਾਂ ਹਾਂ ਤੇ ਪੈਸੇ ਵਾਰਨ ਤੂੰ ਵਜਿਆ ਤੂੰ ਉਹਨਾਂ ਨੂੰ ਰੋਕਿਆ ਹਾਂ ਹਾਂ ਫਿਰ ਉਹਨਾਂ ਨੇ ਮਾਰਕੁੱਟ ਚਾਲੂ ਕਰ ਦਿੱਤੀ ਫਿਰ ਉਹਨਾਂ ਨੇ ਬਹੁਤ ਹੀ ਜ਼ਿਆਦਾ ਹੰਗਾਮਾ ਕੀਤਾ ਮੁੰਡਿਆ ਲਿਆ ਲਿਆ ਕੇ 10 12 ਫਿਰ ਉਹਨਾਂ ਨੇ ਹੰਗਾਮਾ ਕੀਤਾ ਔਰ ਮੇਰੇ ਮੁੰਡਾ ਦੇ ਵੀ ਸੱਤਾਂ ਮਾਰਿਆ ਉਹਨਾਂ ਨੇ ਸਾਡੇ ਘਰੋਂ ਨਿਕਲੇ ਨਹੀਂ ਸਾਡੀ ਬਰਾਤ ਚੱਜਣਾ ਤੁਰ ਹੀ ਨਹੀਂ ਉਹਨਾਂ ਨੇ ਸਾਡੀ ਸਾਰੀ ਬਰਾਤ ਗੱਡੀ ਆਲਿਆਂ ਨੂੰ ਸਾਰਿਆਂ ਨੂੰ ਰੋਕਿਆ ਔਰ ਰਸਤੇ 'ਚ ਉਹਨਾਂ ਨੇ ਸਾਰੀ ਬਰਾਤ ਹੀ ਸਾਡੀ ਖਰਾਬ ਕਰਾਈ ਮੈਂ 1 ਵਜੇ ਮੈਂ 9 9 ਤਰੀਕ ਦੀ ਰਿਪੋਰਟ ਦਿੱਤੀ ਥਾਣੇ ਨੂੰ 1 ਵਜੇ ਰਾਤ ਦੀ ਮੈਂ ਉਹਨਾਂ ਨੂੰ ਕੈਸੀ ਸਾਡੇ ਨਾਲ ਇਦਾਂ ਬਕਵਾ ਹੋਇਆ ਤੁਸੀਂ ਆ ਕੇ ਇਨਕੁਆਰੀ ਕਰੋ ਤੁਸੀਂ ਬੰਦਿਆਂ ਨੂੰ ਚੱਕੋ ਇਹਨਾਂ ਨੇ ਚੱਕਿਆ ਨਹੀਂ ਨਾ ਹੀ ਇਨਕੁਆਰੀ ਕੀਤੀ ਨਾ ਮੱਲੇ 'ਚ ਆਏ ਨਾ ਬੰਦੇ ਚੱਕ ਹੋਏ ਉਹ ਮੁੰਡੇ ਅਲਬਤ ਆ ਆ ਕੇ ਫਿਰ ਉਹਨਾਂ ਨੇ ਚਾਰ ਵਾਰ ਹਮਲਾ ਕਰਤਾ ਮਜਬੂਰ ਹੋਏ ਆ ਦੁਖੀ ਹੋ ਗਿਆ ਬਸ ਉਹ ਬੰਦੇ ਨਹੀਂ ਚੱਕ ਰਹੇ ਚੱਕਣ ਤੋਂ ਬਜਾ ਉਹਨਾਂ ਨੂੰ ਭੇਜ ਰਿਆ ਉਲਟਾ ਸਾਨੂੰ ਧਮਕੀਆਂ ਚਾਰ ਪੰਜ ਮੈਂ 9 ਤਰੀਕ ਦੇ ਨਿਆਣੇ ਸਕੂਲ ਵੀ ਨਹੀਂ ਭੇਜਿਆ ਨਾ ਮੈਂ ਵਿਆਹ ਦੇਖੇ ਮੇਰੇ ਮੁੰਡੇ ਦਾ ਵਿਆਹ ਇੰਨਾ ਖਰਾਬ ਕੀਤਾ ਮੇਰੇ ਮੁੰਡੇ ਦੇ ਤੇ ਲੈਣਾ ਤੇ ਕਸੀਟ ਕੇ ਲੈ ਕੇ ਗਏ ਉਹਦੇ ਨਾਲ ਲੁੱਟ ਖੋਹ ਵੀ ਉਹਦੀ ਕਰ ਲਈ ਉਹਨਾਂ ਨੇ ਤੇ ਉਹਨੂੰ ਮਾਰਿਆ ਵੀ ਸਕਦਾ ਮੈਂ ਇਹੀ ਗੰਦੀਆਂ ਬਈ ਪੁਲਿਸਿਆ ਨੂੰ ਉਹਨਾਂ ਨੂੰ ਸ਼ਰੀਆਮ ਹੀ ਐਨੀ ਗੁੰਡਾਗਰਦੀ ਕਿੰਨੇ ਦਿੱਤੀਆਂ ਸਾਡੇ ਨਾਲ ਇਨਸਾਫ ਹੋਵੇ ਮੰਗੇ ਆ ਕਿ ਉਸ ਬਦਮਾਸ਼ਾਂ ਨੂੰ ਚੱਕਿਆ ਜਾਵੇ ਅੰਦਰ ਕੀਤਾ ਜਾਵੇ ਜਸ਼ਪਾਲ ਜੀ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਲੜਾਈ ਦੇ ਬਿਡੇ ਦਾ ਕਾਰਨ ਕੀ ਆ ਇਹ ਕੱਲ 8:30 9:00 ਵਜੇ ਦੇ ਕਰੀਬ ਮੈਨੂੰ ਟੈਲੀਫੋਨ ਮੈਨੂੰ ਆਇਆ ਸੀਗਾ ਬਈ ਤੁਸੀਂ ਇੱਥੇ ਮhalla ਸੰਦੂਬ ਦੇ ਵਿੱਚ ਆਵਿਛੇ ਕਿ ਲੜਾਈ ਝਗੜਾ ਬਾਹਰੋਂ ਕੋਈ ਗੁੰਡੇ ਗਲਤ ਬੰਦੇ ਆ ਕੇ ਸਾਡਾ ਲੜਾਈ ਕਰ ਰਹੇ ਆ ਤੇ ਮੈਂ ਜਦ ਮੌਕੇ ਤੇ ਪਹੁੰਚੇ ਤਾਂ ਉੱਥੇ ਕਾਫੀ ਰੌਲਾ ਪਿਆ ਹੋਇਆ ਸਾਰਾ ਮhalla ਇਕੱਠਾ ਹੋਇਆ ਸੀ ਤੇ ਇੱਕ ਬੰਦਾ ਮੌਕੇ ਤੇ ਫੜ ਵੀ ਲਿਆ ਉਹਨੂੰ ਪੁਲਿਸ ਨੂੰ ਸਦਿਆਂ ਨੇ ਤੇ ਉਹਨੂੰ ਕਾਰਨ ਕੀ ਲੜਾਈ ਦਾ ਕੀ ਗੱਲ ਹੈ ਕਾਰਨ ਲੜਾਈ ਦਾ ਸਾਨੂੰ ਮੈਨੂੰ ਵਿਚੋ ਕੋਈ ਗੱਲ ਹੋਈ ਤਾਂ ਕਿ ਲੰਬੀ ਨਹੀਂ ਲੜਾਈ ਦਾ ਕਹਿੰਦੇ ਕੋਈ ਵਿਆਹ ਸ਼ਾਦੀ ਸੀ ਉੱਤੇ ਪੈਸਿਆਂ ਦੇ ਬਾਰ ਮੈਂ ਵਿਆਹ ਸੀ ਜਿਹੜਾ ਬੰਦਿਆਂ ਨੂੰ ਸੱਦਿਆ ਹੀ ਨਹੀਂ ਹੈਗਾ ਕਿਉਂ ਵਿਆਹ ਦੇ ਵਿੱਚ ਉਹ ਆਏ ਜੇ ਉਹਨਾਂ ਨੂੰ ਬੁਲਾਇਆ ਸੀ ਤਾਂ ਫਿਰ ਵਿਆਹ ਦੇ ਵਿੱਚ ਉਹ ਆਉਂਦੇ ਇਹਨਾਂ ਨੇ ਮੰਨਾਂ ਕੀਤਾ ਵੀ ਜੇ ਤੁਹਾਨੂੰ ਬੁਲਾਇਆ ਨਹੀਂ ਤੁਸੀਂ ਕਿਹਾ ਉਹ ਹੀ ਰਾਂਝੇ ਸੇਬ ਵਿੱਚ ਉਹ ਇਹਨਾਂ ਨੇ ਕੈਡ ਕੱਢਣ ਉਹ ਆ ਗਏ ਬੰਦੇ ਔਰ ਅੱਗੇ ਵੀ ਕਈ ਵਾਰੀ ਇਹ ਉਹ ਗਲਤ ਕੰਮ ਕਰ ਚੁੱਕੇ ਹੈਗੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਟੱਟਮਾਰ ਵੀ ਹੋਈ ਟੱਟਮਾਰ ਹੋਈ ਆ ਸਾਰਾ ਕੁਝ ਆ ਬੰਦਾ ਦਾਖਲ ਹੋਇਆ ਸੀ ਮੁੰਡਾ ਇੱਕ ਤੇ ਸਾਡੀ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੇ ਜਿਹੜੇ ਵੀ ਗਲਤ ਅਨਸਰ ਹੈਗੇ ਆ ਜਾਂ ਜਿਹੜੇ ਆ ਇਹ ਗੁੰਡਾਗਰਦੀ ਇਲਾਕੇ ਦੇ ਵਿੱਚ ਕਰਦੇ ਹੈਗੇ ਇੱਕ ਦਾਤਮੀ ਪੁਲਿਸ ਨੂੰ ਫੜਾਇਆ ਉਹਨਾਂ ਦਾ ਖੋ ਕੇ ਉਹ ਬੰਦੇ ਅਰੈਸਟ ਵੀ ਕੀਤੇ ਆ ਬੰਦੇ ਹੁਣ ਹੁਣ ਅਰੈਸਟ ਕੀਤੇ ਜਦੋਂ ਥਾਣੇ ਦੇ ਮੋਹਰੇ ਆ ਕੇ ਘਰਾਵ ਕੀਤਾ ਤੇ ਅੱਲੇ ਹੈਗੇ ਮੇਰੇ ਪ੍ਰਸ਼ਾਸਨ ਨੂੰ ਬੇਨਤੀ ਆ ਫਲੋਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਅਨਸਾਫ਼ ਦਵਾਇਆ ਜਾਵੇ ਓਕੇ ਜੀ ਹਾਂਜੀ ਭਰਾ ਜੀ ਕੀ ਕਹਿਣਾ ਭਾਈ ਇਹ ਆ ਇਹ ਜੋ ਵੀ ਲੜਾਈ ਝਗੜੇ ਦਾ 1 ਘੰਟਾ ਐਮਸੀ ਕਰਾਂਦਾ ਜਿਹੜੀ ਇਹਨੇ ਹੱਲ ਕੀ ਕਰਾਣਾ ਵਾ ਆ ਕੇ ਇਹ ਜੋ ਵੀ ਹੁੰਦੀ ਮਾਰੀ ਗੱਲ ਇਹ ਕਹੇ ਦੂ ਗੁੰਡਾ ਕਰਦੀ ਆ ਅਗਰ ਉਹ ਗੁੰਡਾ ਕਰਦੀ ਕਰਦੇ ਤਾਂ ਇਹ ਵੀ ਤਾਂ ਗੁੰਡਾ ਕਰਦੀ ਕਰਦੇ ਹੀ ਆ ਨਾਲ ਇਹਦੇ ਹੂੰ ਉਹ ਨਾਲ ਕਰਾਂਦਾ ਗਿੰਡਾ ਗਿੰਡਾ ਐਮਸੀ ਦੇ ਨਾਲ ਗਿੰਡਾ ਐਮਸੀ ਦੇ ਖਿਲਾਫ ਦੇ ਰਹੇ ਆ ਜੀ ਅਸੀਂ ਕਿ ਗਿੰਡਾ ਐਮਸੀ ਜੋ ਵੀ ਕਰਾਂਦਾ ਇਹ ਗਿੰਡਾ ਐਮਸੀ ਕਰਾ ਰਿਹਾ ਜੋ ਵੀ ਕਰਾਂਦਾ ਵਾ ਜਿਹੜੀ ਲੜਾਈ ਹੋਈ ਆ ਪੈਸਿਆਂ ਦੇ ਵਿਆਹ ਸ਼ਾਦੀ ਤੇ ਮੁੰਡੇ ਦੀ ਲੜਾਈ ਦੇ ਵਿੱਚ ਤੁਸੀਂ ਖੱਪ ਖਾਣਾ ਪਾਇਆ ਕੱਲ ਹੀ ਪਾਇਆ ਅਸੀਂ ਕੋਈ ਨਹੀਂ ਖੱਪ ਖਾਣਾ ਪਾਇਆ ਮੁੰਡੇ ਗਏ ਸੀ ਨਕਾਰ ਦਿੱਤਾ ਉਹਨੇ ਪੈਸੇ 2-4 ਹਜ਼ਾਰ 500 ਰੁਪਏ ਨੇ ਬਾਰੇ ਆ ਬਸ ਇਸ ਗੱਲੋਂ ਇਹਨਾਂ ਦੀ ਲੜਾਈ ਹੋਈ ਆ ਵਾ ਕੋਈ ਲੜਾਈ ਕੋਈ ਮੁਹੱਲੇ 'ਚ ਨਹੀਂ ਹੋਈ ਲੜਾਈ ਹੋਈ ਹੈ ਲੈਣਾ ਦੇ ਵਿੱਚ ਉਹ ਕਹਿੰਦੇ ਵਿਆਹ ਤੇ ਸੱਦਿਆ ਨਹੀਂ ਤੁਸੀਂ ਤੱਕ ਨਾ ਕਾਰ ਦਿੱਤਾ ਇਹਨਾਂ ਨੇ ਕਾਰ ਦਿੱਤਾ ਕਾਲ ਦਿਤਾ ਇਨਾਂ ਨੇ ਹਾਂ ਇਹ ਗਿੰਦਾ ਐਮਸੀ ਜਾਣ ਕੇ ਕਰਾਂਦਾ ਵਾ ਜੋ ਵੀ ਕਰਾ ਰਿਹਾ ਐ ਇਹ ਗਿੰਦਾ ਐਮਸੀ ਕਰਾ ਰਿਹਾ ਵਾ ਮੁੰਡਾ ਹੱਥ ਰੀਡਰ ਵੀ ਪਿਆ ਕੋਡਾ ਮੁੰਡਾ ਪਿਆ ਉਹਦੇ ਟਾਂਗੇ ਪੰਜ ਲੱਗੇ ਸਿਰ ਤੇ 10 ਮਾਰੇ ਇਨਾਂ ਨੇ ਹਾਂ ਤੁਹਾਡਾ ਉਹਨਾਂ ਦਾ ਮੁੰਡਾ ਵੀ ਉਹਨਾਂ ਦਾ ਉਹਨਾਂ ਕੋਈ ਦਾਖਲ ਆਇਆ ਹੋਇਆ ਸੀਗਾ ਡੌੜ ਗਿਆ ਛੱਡ ਕੇ ਉਹ ਮੁੰਡਾ ਸਾਡਾ ਦਾਖਲ ਸਵੇਰੇ ਛੁੱਟੀ ਕਰਾ ਕੇ ਲੈ ਕੇ ਆਏ ਆ ਸੀ ਇਹ ਜੀ ਅੱਜ ਇੱਕ ਲੜਾਈ ਝਗੜਾ ਹੋਇਆ ਮਲਾ ਕਲਸੀ ਨਗਰ ਕੀ ਮਾਰ ਕਰਨ ਲੱਗਦਾ ਥਾਣੇ ਤੁਹਾਨੂੰ ਲੱਗਦਾ ਇਹ ਇਹਨਾਂ ਦੇ ਵਿਆਹ ਸੀਗਾ ਕਲਸੀ ਨਗਰ ਵਾਲਿਆਂ ਦੇ ਉਹਨਾਂ ਨੇ ਵਿਆਹ ਦੇ ਵਿੱਚ ਜਿਹੜਾ ਦੂਜਾ ਪਰਿਵਾਰ ਸੱਜਿਆ ਸੀਗਾ ਉਹਨਾਂ ਨੇ ਮੁੰਡਿਆਂ ਨੇ ਕਹਿੰਦੇ ਵੀ ਦਾ ਪੈਸੇ ਕੋਈ ਛੋੜ ਦੇ ਨਾ ਰੁਕਿਆ ਉੱਥੋਂ ਇਹਨਾਂ ਦੇ ਮੁੰਡਾ-ਮੁੰਡਿਆਂ ਦੀ ਆਪਸ ਵਿੱਚ ਲੜਾਈ ਹੁੰਦੀ ਆ ਤੇ 9 ਤਰੀਕ ਦਾ ਮਸਲਾ ਚੱਲੀ ਜਾਂਦਾ ਵਾ ਕੱਲ ਫੇਰ ਇਹਨਾਂ ਨੇ ਉਹੀ ਵਿਆਹ ਦੇ ਰੰਝ ਸ਼ੁਰੂ ਲੈ ਗਏ ਤੇ ਤੋਂ ਦੂਜੇ ਦੇ ਇਹਨਾਂ ਨੇ ਹਮਦਰ ਪੱਤਰ ਆਉਂ ਕੀਤਾ ਵਾ ਤੇ ਦੋਵਾਂ ਤਰ੍ਹਾਂ ਦੇ ਖੱਟਾ ਲੱਗੀਆਂ ਵਾ ਦੋਵੇਂ ਤਰ੍ਹਾਂ ਦੀ ਲੜਾਈ ਸੀਗੇ ਤੇ ਇੱਕ ਬੰਦਾ ਸੁਨੀਲ ਸੀਗਾ ਇੱਕ ਦਾ ਨਾਮ ਜੇਕਰ ਨਾਂ ਦਾ ਰਾਜ ਸੀਗਾ ਤੇ ਵਕੀਲ ਨੇ ਅਨੁਸ ਅਨੁਸ ਇੰਟਰਵਿਊਰ ਦਾ ਦਾਖਲ ਵੀ ਆ ਨਹੀਂ ਕੋਈ ਨਾਰਮਲ ਸੱਤਾ ਬਲੰਟ ਹੈ ਸੱਤਾ ਕੋਈ ਜਿਆਦਾ ਸੱਤਾ ਨਹੀਂ ਹੈ ਗਿਆ ਰਗੜਾਂ ਤੇ ਬਲੰਟ ਸੱਤਾ ਜਿੱਦਾਂ ਚੋਣ ਜਾਬਤਾ ਲੱਗੀ ਆ ਫਲੋਟ ਥਾਣੇ ਮੂਹਰੇ ਧੰਨਾਂ ਦੀ ਕਾਰਵਾਈ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੇ ਵੱੜਦੀ ਕਾਰਵਾਈ ਕਰਾਂਗੇ ਚੋਣ ਜਾਬਤਾ ਜਦੋਂ ਲੱਗਾ ਹੁੰਦਾ ਤਰਨਾ ਕੋਈ ਵੀ ਨਹੀਂ ਲੱ ਸਕਦਾ ਆਪਾਂ ਲੰਗਣਾ ਕਰ ਰਹੇ ਆ ਚੋਣ ਕਮਿਸ਼ਨ ਦੀ ਹਾਂਜੀ ਇਹਦੇ ਜੋ ਵੱੜਦੀ ਕਾਰਵਾਈ ਸਿੰਘ ਜੋ ਕਰਾਂਗੇ